ਅੱਜ ਪੰਜਾਬ ਦੇ ਵਿੱਚ ਸ਼ਾਂਤੀ ਦੀ ਲੋੜ ਹੈ, ਸੈਕੂਲਰ ਸੋਚ ਦੀ ਲੋੜ ਹੈ, ਤੇ ਸੈਕੂਲਰ ਸੋਚ ਉਹ ਕਦੀ ਵੀ ਨਹੀਂ ਦੇ ਸਕਦੇ ਜਿਹੜੇ ਆਪ ਪਿੱਛੇ ਹੋ ਕੇ ਅਲੱਗ-ਅਲੱਗ ਰੂਪ ਦੇ ਵਿੱਚ, ਇਤਿਹਾਸ ਗਵਾਹ ਹੈ ਕਿ ਇੱਕ ਸੋਚ ਨੂੰ ਬੜਾਵਾ ਦਿੰਦੇ ਹੋਣ ਤੇ ਜਦੋਂ ਕਤਲੋਗਾਰਤ ਹੁੰਦੀ ਹੋਵੇ ਤੇ ਕਦੀ ਇੱਕ ਬੰਦਾ ਉੱਧਰ ਬੈਠ ਜੇ ਤੇ ਕਦੀ ਦੂਜਾ ਬੰਦਾ ਉੱਧਰ ਬੈਠ ਜੇ। ਦੋਗਲੀ ਰਾਜਨੀਤੀ ਦੇ ਨਾਲ ਤੁਸੀਂ ਇਹ ਪੰਜਾਬ ਦੇ ਉੱਤੇ ਰਾਜ ਭਾਗ ਕੀਤਾ ਆ, ਪਰ ਹੁਣ ਲੋਕ ਸਮਝ ਗਏ ਨੇ। ਹੁਣ ਇਸ ਵੇਲੇ ਲੋੜ ਹੈ ਪੰਜਾਬ ਨੂੰ। ਕਾਂਗਰਸ ਪਾਰਟੀ ਹਮੇਸ਼ਾ ਹੀ ਲੋਕਾਂ ਦੇ ਨਾਲ ਖੜੀ ਹੈ, ਲੀਡਰ ਸਾਹਿਬਾਨ ਲੋਕਾਂ ਨਾਲ ਖੜੇ। ਅੱਜ ਵੀ ਜੇ amritpal ਦੀ ਗੱਲ ਹੋਈ, ਸਾਡੇ ਪ੍ਰਧਾਨ ਸਾਹਿਬਾਨ ਨੇ ਉਹਦੇ ਵਿਰੁੱਧ ਸ਼ਿਕਾਇਤ ਵੀ ਦਰਜ ਕੀਤੀ ਹੈ ਔਰ ਸਮੇਂ-ਸਮੇਂ ਤੇ ਸਾਡੇ ਲੀਡਰ ਸਾਹਿਬਾਨ ਨੇ ਆਪਣਾ ਪੱਖ ਜਿਹੜਾ ਬੜੇ ਵਧੀਆ ਤਰੀਕੇ ਦੇ ਨਾਲ ਰੱਖਿਆ ਹੈ, ਕਿਉਂਕਿ ਡੈਮੋਕ੍ਰੇਸੀ ਹੈ, ਬੋਲਣ ਦਾ ਅਧਿਕਾਰ ਅਸੀਂ ਨੇ, ਠੀਕ ਹੈ, ਪ੍ਰਚਾਰ ਕਰੋ, ਧਰਮ ਪ੍ਰਚਾਰ ਤੱਕ ਜਿੰਨਾ ਮਰਜ਼ੀ ਕਰੋ। ਅੱਜ ਧਰਮ ਪ੍ਰਚਾਰ ਕਰਨ ਦੀ amritpal ਨੂੰ ਲੋੜ ਨਾ ਪੈਂਦੀ ਜੇ ਕਿਤੇ ਤੁਸੀਂ ਲੋਕਾਂ ਨੇ ਸ਼੍ਰੋਮਣੀ ਕਮੇਟੀ ਨੂੰ ਆਜ਼ਾਦ ਰੱਖਿਆ ਹੁੰਦਾ, ਜੇ ਸ਼੍ਰੋਮਣੀ ਕਮੇਟੀ ਨੂੰ ਆਪਣਾ ਹੱਥ ਕੰਡਾ ਨਾ ਬਣਾਇਆ ਹੁੰਦਾ। ਆ ਗੁਰੂ ਰਾਮਦਾਸ ਹਸਪੀਟਲ ਹੈ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਗੁਰੂ ਰਾਮਦਾਸ ਹਸਪੀਟਲ 'ਚ ਪਤਾ ਕਰ ਲਿਓ ਕਿ ਕੀ ਭਾਅ ਦਾ ਇਲਾਜ ਹੁੰਦਾ, ਜਦ ਕਿ ਸ਼੍ਰੋਮਣੀ ਕਮੇਟੀ ਦੇ ਗੱਲੇ ਦੇ ਵਿੱਚੋਂ ਤਨਖਾਹਾਂ ਜਾਂਦੀਆਂ ਤੇ ਪੈਸੇ ਬਾਕੀ ਕਿੱਥੇ ਜਾਂਦੇ ਆ, ਇਹ ਸਾਰਾ ਜੱਗ ਜ਼ਾਹਰ ਹੈ ਇਸ ਗੱਲ ਦਾ। ਕੋਈ ਚੰਗਾ ਸਕੂਲ ਬਣਾਇਆ ਹੋਵੇ ਤੇ ਕੌਮ ਨੂੰ ਦੱਸਿਓ ਕਿ ਆਹ ਚੰਗੇ ਸਕੂਲ ਤੁਸੀਂ ਸ਼੍ਰੋਮਣੀ ਕਮੇਟੀ ਤੋਂ ਪਿਛਲੇ ਸਮੇਂ 'ਚ ਬਣਾਏ ਆ। ਸਿਵਾਏ ਆਪਣੀਆਂ ਰੈਲੀਆਂ ਦੇ ਲੰਗਰ ਪਾਣੀ ਚਲਾਉਣ ਤੋਂ ਇਲਾਵਾ, ਆਪਣੇ ਖਰਚੇ ਚਲਾਉਣ ਤੋਂ ਇਲਾਵਾ ਜੇ ਕੋਈ ਸ਼੍ਰੋਮਣੀ ਕਮੇਟੀ ਦਾ ਕੀਤਾ ਹੁੰਦਾ ਤੇ ਅੱਜ amritpal ਨੂੰ ਇੰਨਾ ਹੁੰਗਾਰਾ ਨਾ ਮਿਲਦਾ। ਅੱਜ ਉਹਨੂੰ ਹੁੰਗਾਰਾ ਜੇ ਮਿਲ ਰਿਹਾ, ਉਹ 'ਚ ਤੁਸੀਂ ਦੋਸ਼ੀ ਜੇ, ਹੋਰ ਕੋਈ ਦੋਸ਼ੀ ਨਹੀਂ ਗਾ, ਕਿਉਂਕਿ ਤੁਸੀਂ ਆਪਣਾ ਪ੍ਰਬੰਧ ਸਹੀ ਤਰੀਕੇ ਦੇ ਨਾਲ ਨਹੀਂ ਕੀਤਾ। ਪੰਜਾਬ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਭਲੀ ਭਾਂਤ ਜਾਣਦੇ ਜੇ, ਜਿਹੜਾ ਦੌਰ ਅਸੀਂ ਪਿੱਛੇ ਦੇਖਿਆ ਉਹ ਦੌਰ ਦੁਬਾਰਾ ਨਹੀਂ ਦੁਹਰਾਉਣਾ ਚਾਹੁੰਦੇ। ਸਾਡੇ ਭੈਣ ਭਰਾ ਬਾਹਰਲੇ ਦੇਸ਼ਾਂ 'ਚ ਵੀ ਵੱਸਦੇ ਆ, ਸਾਡੇ ਭੈਣ ਭਰਾ ਪੰਜਾਬੀ ਖਾਸ ਕਰ, ਮੈਂ ਸਿੱਖਾਂ ਦੀ ਜਿੱਥੇ ਜ਼ਿਆਦਾ ਤਾਦਾਦ ਹੈ, ਪਰ ਪੰਜਾਬੀ ਕੋਈ ਵੀ ਪੰਜਾਬ ਨਾਲੋਂ ਆਪਣੇ ਆਪ ਨੂੰ ਵੱਖ ਨਹੀਂ ਕਰਦਾ, ਚਾਹੇ ਉਹ ਕਿਸੇ ਜਾਤ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਕਿਸੇ ਵਰਗ ਦਾ ਹੋਵੇ। ਅੱਜ ਸਾਰੇ ਹੀ ਇਸ ਗੱਲ ਪ੍ਰਤੀ ਚਿੰਤਾ ਆ, ਪਰ ਮੈਂ ਕਹਿਣਾ ਚਾਹੁੰਦਾ ਜਿਹੜੇ ਬਾਹਰ ਸਾਡੇ ਵੱਸਦੇ ਨੇ ਉਹਨਾਂ ਤੇ ਜਿਸ ਤਰੀਕੇ ਦੀ ਬਿਆਨਬਾਜ਼ੀ ਹੋ ਰਹੀ ਆ, ਸਾਨੂੰ ਡਰ ਲੱਗਾ ਰਹਿੰਦਾ ਹੈ ਕਿ ਕਿਤੇ ਉਹਨਾਂ ਭੈਣ ਭਰਾਵਾਂ ਤੇ ਵੀ ਕੋਈ ਆਂਚ ਨਾ ਆਵੇ। ਸੋ ਆਪਾਂ ਨੂੰ ਕੋਈ ਵੀ ਬਿਆਨ ਦੇਣ ਤੋਂ ਪਹਿਲਾਂ ਪੰਜਾਬ ਦੀ, ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਧਿਆਨ 'ਚ ਰੱਖਣਾ ਚਾਹੀਦਾ ਹੈ, ਤਾਂ ਕਿ ਅਸੀਂ ਲੋਕ ਜ਼ਿੰਮੇਵਾਰ ਹੈ। ਅਸੀਂ ਸੰਵਿਧਾਨ ਦੀਆਂ ਸਹੁੰਆਂ ਚੱਕੀਆਂ ਨੇ ਦੇਸ਼ ਪ੍ਰਤੀ ਇਮਾਨਦਾਰੀ ਨਾਲ ਕੰਮ ਕਰਨ ਦੀਆਂ, ਸੰਵਿਧਾਨ ਪ੍ਰਤੀ ਇਮਾਨਦਾਰੀ ਨਿਭਾਉਣ ਦੀਆਂ, ਤੇ ਸਾਡਾ ਫਰਜ਼ ਬਣਦਾ ਆ ਜੋ ਸਹੀ ਹੁੰਦਾ ਉਹਨੂੰ ਸਹੀ ਕਹੋ, ਜੋ ਗਲਤ ਹੁੰਦਾ ਉਹਨੂੰ ਗਲਤ ਕਹੋ। ਕਿਸੇ ਨੂੰ ਵੀ ਕਾਨੂੰਨ ਹੱਥ 'ਚ ਲੈਣ ਦੀ ਇਜਾਜ਼ਤ ਨਹੀਂ ਹੈਗੀ। ਕਿਹਾ ਜਾ ਰਿਹਾ ਸਟੇਜਾਂ ਤੋਂ ਕਿ ਜੇ ਕਾਨੂੰਨ ਕੰਮ ਨਹੀਂ ਕਰੂਗਾ ਤਾਂ ਅਸੀਂ ਕਰਾਂਗੇ, ਇੱਦਾਂ ਨਾ ਕਰੋ। ਬਹੁਤ ਅਦਾਲਤਾਂ ਨੇ, ਬਹੁਤ ਕੁਛ ਹੈ। ਜੇ ਇਹੋ ਜਿਹਾ ਵਰਤਾਂਤ ਵਾਪਰਿਆ ਤੇ ਇਹ ਵਰਤਾਂਤ ਜਿਹੜਾ ਆ ਇਹ ਰੁਕਿਆ ਰੁਕਣਾ ਨਹੀਂਗਾ, ਕਿਉਂਕਿ ਸਾਡੇ ਭੈਣ ਭਰਾ, ਸਾਡੇ ਪੰਜਾਬੀ ਭਰਾ ਦੇਸ਼ ਦੇ ਕੋਨੇ-ਕੋਨੇ ਵਿੱਚ ਔਰ ਸਾਰੇ ਸਮੁੱਚੇ ਵਰਲਡ ਦੇ ਕੋਨੇ-ਕੋਨੇ ਵਿੱਚ ਵੱਸਦੇ ਨੇ। ਔਰ ਮੈਂ ਕਹਿਣਾ ਚਾਹੁੰਦਾ ਹਾਂ ਕਿ ਇਸ ਸਮੇਂ ਦੇ ਵਿੱਚ ਜਦੋਂ ਦੇਸ਼ ਅਗਾਂਹ ਵੱਧ ਰਿਹਾ, ਦੇਸ਼ ਦੇ ਵਿੱਚ ਸਾਡੇ ਚਾਰ ਚੁਫੇਰੇ ਦੁਸ਼ਮਣਾਂ ਦਾ, ਤੁਸੀਂ ਪਾਕਿਸਤਾਨ ਦੇ ਨਾਲ ਲਾ ਲਓ, ਚਾਈਨਾ ਦੇ ਨਾਲ ਲਾ ਲਓ, ਸਾਡੇ ਸੰਬੰਧ ਚੰਗੇ ਨਹੀਂ ਹੈਗੇ, ਉਹ ਕਦੀ ਵੀ ਸਾਨੂੰ ਸੌਖਾ ਨਹੀਂ ਵੇਖਣਾ ਚਾਹੁੰਦੇ। ਤੇ ਸਾਡਾ ਆਪਣਾ ਫਰਜ਼ ਬਣਦਾ ਕਿ ਅਸੀਂ ਇਕਮੁੱਠ ਹੋ ਕੇ ਦੇਸ਼ ਦੀ ਏਕਤਾ ਔਰ ਅਖੰਡਤਾ ਦੇ ਉੱਤੇ ਡਟ ਕੇ ਪਹਿਰਾ ਦਈਏ। ਸੋ ਆਪ ਤੁਹਾਡਾ ਸ਼ੁਕਰੀਆ ਸਾਰਿਆਂ ਦਾ। ਕੋਈ ਸਵਾਲ ਹੋਵੇ?
ਸਾਹਿਬ, ਜਿਹੜੀ ਤੁਸੀਂ ਗੱਲ ਕੀਤੀ amritpal ਦੀ, ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਵਿਕਰਮ ਹੋਣਾ ਨੇ ਜਿਹੜੇ ਸਵਾਲ ਲਏ, ਤੁਸੀਂ ਕੀ ਕਹਿੰਦੇ ਕਿ ਉਹਨਾਂ ਦੀ ਪਾਰਟੀ ਦਾ ਓਵਰਆਲ ਸਟੈਂਡ ਹੋ ਰਿਹਾ ਜਾਂ ਪਰਿਵਾਰ ਦਾ ਸਟੈਂਡ ਹੋ ਰਿਹਾ, ਕਿ ਜਾਂ ਪਾਰਟੀ ਨੂੰ ਵੀ ਇਹੋ ਬਿਆਨ ਦੇਣਾ ਚਾਹੀਦਾ ਜੋ ਵਿਕਰਮ ਨੇ ਉਹਨਾਂ ਨੇ ਕੱਲ੍ਹ ਦਿੱਤਾ?
ਦੇਖੋ, ਪੰਜਾਬ 'ਚ ਜੋ ਵਾਪਰ ਰਿਹਾ, ਇਹਦਾ ਸਿੱਧਾ ਸਿੱਧਾ ਫਾਇਦਾ ਇੱਕ ਆਮ ਬੰਦੇ ਨੂੰ ਵੀ ਹੋਰ ਪਤਾ ਲੱਗ ਰਿਹਾ ਵੀ ਕਿਹੜੀ ਪਾਰਟੀ ਨੂੰ ਹੋ ਰਿਹਾ। ਇਹਦਾ ਸਿੱਧਾ ਸਿੱਧਾ ਫਾਇਦਾ ਬੀਜੇਪੀ ਨੂੰ ਪੋਲਰਾਈਜੇਸ਼ਨ 'ਚ ਕਰਾਉਣ 'ਚ ਹੋ ਰਿਹਾ। ਇਹਨੂੰ ਥੋੜ੍ਹਾ ਡੂੰਘਾਈ ਤੱਕ ਜਾਣ ਦੀ ਲੋੜ ਹੈ। ਸਾਡੇ ਲੋਕ ਥੋੜ੍ਹੇ ਗਰਮਜੋਸ਼ ਨੇ, ਕਿਉਂਕਿ ਅਸੀਂ ਉਸ ਖਿੱਤੇ ਦੇ ਵਸਨੀਕ ਹਾਂ, ਉਸ ਖਿੱਤੇ 'ਚ ਪੈਦਾ ਹੋਏ ਹਾਂ ਜਿੱਥੇ ਅਸੀਂ ਬਹੁਤ ਜੰਗਾਂ ਲੜੀਆਂ ਨੇ। ਸਾਡੇ ਧਾੜਵੀ ਇੱਧਰੋਂ ਆਉਂਦੇ ਰਹੇ ਨੇ ਅਤੇ ਸਾਡੇ 'ਚੋਂ ਜੀਨਸ ਨੇ, ਅਸੀਂ ਗਰਮ ਗੱਲਾਂ ਦੇ ਨਾਲ ਛੇਤੀ ਭਾਵੁਕ ਹੋ ਜਾਂਦੇ ਹਾਂ। ਇਹਦੇ 'ਚ ਸਿੱਧਾ ਸਿੱਧਾ ਫਾਇਦਾ ਭਾਰਤੀ ਜਨਤਾ ਪਾਰਟੀ ਨੂੰ ਹੋ ਰਿਹਾ। ਇਹਦੇ 'ਚ ਕੋਈ ਲੋਕੀ ਇਹਦੇ 'ਚ ਵੀ ਕੋਈ ਹੈਰਾਨੀ ਨਾ ਹੋਵੇ, ਹੋ ਸਕਦਾ ਕੱਲ੍ਹ ਨੂੰ ਇਹ ਦੋਵੇਂ ਪਾਰਟੀਆਂ ਇਕੱਠੀਆਂ ਹੋ ਕੇ ਇਲੈਕਸ਼ਨ ਲੜਨ, ਅਕਾਲੀ ਦਲ ਵੀ ਔਰ ਬੀਜੇਪੀ ਵੀ, ਕਿਉਂਕਿ ਕਿਸਾਨੀ ਮਸਲੇ 'ਤੇ ਵੀ ਇਹੀ ਕੁਝ ਹੋਇਆ ਸੀ। ਸਭ ਤੋਂ ਪਹਿਲਾਂ ਕਿਸਾਨੀ ਬਿੱਲ ਇਹ ਲੈ ਕੇ ਆਏ ਸੀ, ਇਹਨਾਂ ਹਮਾਇਤ ਕੀਤੀ, ਪ੍ਰੈਸ ਕਾਨਫਰੰਸਾਂ ਕਰਦੇ ਰਹੇ, ਜਦੋਂ ਲੋਕਾਂ ਵਿਰੋਧ ਕੀਤਾ ਤੇ ਫੇਰ ਪਲਟੇ। ਸੋ ਮੈਂ ਜਿਹੜਾ ਇਹਨਾਂ ਨੇ amritpal ਦੇ ਬਾਰੇ ਦੇ ਵਿੱਚ ਗੱਲ ਕੀਤੀ ਹੈ, ਮੈਂ ਠੀਕ ਹੈ ਬਿਆਨ ਦਿਓ, ਪਰ ਇਹ ਵੀ ਦੱਸ ਦਿਓ ਵੀ ਦੋਗਲੀ ਨੀਤੀ ਕਿਉਂ? ਸ਼੍ਰੋਮਣੀ ਕਮੇਟੀ ਦੇ ਵਿੱਚ ਜੋ ਕੁਝ ਵਾਪਰਿਆ ਪਿਛਲੇ ਦਿਨਾਂ ਦੇ ਵਿੱਚ, ਉਹਨਾਂ ਨੇ ਇਹਦਾ ਸੰਗਿਆਨ ਕਿਉਂ ਨਹੀਂ ਲਿਆ? ਕਿਸੇ ਬੰਦੇ ਨੂੰ ਵੀ ਹਥਿਆਰ ਲੈ ਕੇ ਜਾਣ ਦੀ ਇਜਾਜ਼ਤ ਨਹੀਂ ਹੈਗੀ ਦਰਬਾਰ ਸਾਹਿਬ ਦੇ ਅੰਦਰ, ਕਿਸੇ ਨੂੰ ਵੀ, ਕੋਈ ਕਿੱਡਾ ਵੀ ਬੰਦਾ ਆ ਜੇ, ਪਰ ਉੱਥੇ ਐਡਾ ਕੋਈ ਕੰਮ ਤੇ ਹੈ ਨਹੀਂ ਸੀ, ਕੋਈ ਕਬਜ਼ਾ ਲੈਣ ਤੇ ਆਪਾਂ ਜਾਣਾ ਹੀ ਨਹੀਂ ਸੀ। ਸ਼੍ਰੋਮਣੀ ਕਮੇਟੀ ਨੇ ਕਿਉਂ ਇਜਾਜ਼ਤ ਦਿੱਤੀ, ਕਿਉਂ ਮਾਹੌਲ ਬਣਾਉਣ ਦੀ ਇਜਾਜ਼ਤ ਦਿੱਤੀ? ਜੇ ਅੱਜ ਪੰਜਾਬ ਦੇ ਵਿੱਚ ਚਾਹੇ ਸੂਰੀ ਦਾ ਕਤਲ ਹੋਇਆ ਹੈ, ਚਾਹੇ ਇੱਕ ਉਹ ਰਾਮ ਰਹੀਮ ਦੇ ਚੇਲੇ ਦਾ ਕਤਲ ਹੋਇਆ ਵਾ, ਉਹਦੇ ਨਾਲ ਡਰ ਦਾ ਮਾਹੌਲ ਪੈਦਾ ਹੋਇਆ। ਅੰਮ੍ਰਿਤਸਰ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਘੱਟੋ ਘੱਟ 70 ਤੋਂ 80% ਹੋਟਲ ਦੀਆਂ ਬੁਕਿੰਗ ਉੱਡ ਗਈਆਂ ਨੇ। ਇਕੱਲਾ ਹੋਟਲ ਨਹੀਂ, ਹੋਟਲ ਤੋਂ ਇਲਾਵਾ ਜਿੰਨੇ ਲੋਕਾਂ ਨੇ ਇੱਥੇ ਆਉਣਾ ਸੀ, ਵਿਚਾਰਾ ਰਕਸ਼ੇ ਵਾਲੇ ਦਾ ਰੁਜ਼ਗਾਰ ਆ, ਟੈਕਸੀਆਂ ਵਾਲੇ ਦਾ ਰੁਜ਼ਗਾਰ ਆ, ਦੁਕਾਨਾਂ ਵਾਲਿਆਂ ਦਾ ਰੁਜ਼ਗਾਰ ਆ, ਇੱਕ ਇੱਕ ਬੰਦਾ ਕਿੰਨੇ ਕਿੰਨੇ ਪੈਸੇ ਖਰਚ ਕੇ ਜਾਂਦਾ ਇੱਥੇ। ਸਾਰੀਆਂ ਫਲਾਈਟਸ ਜਿਹੜੀਆਂ ਨੇ ਉਹ ਕੈਂਸਲ ਹੋ ਗਈਆਂ। ਸਾਡਾ ਬਾਰਡਰ ਬੈਲਟ ਦੇ ਉੱਤੇ ਸਾਡੀ ਆਰਥਿਕ ਰੀੜ੍ਹ ਦੀ ਹੱਡੀ ਹੈ ਟੂਰਿਜ਼ਮ। ਸੋ ਸਾਨੂੰ ਇੱਥੇ ਸਾਂਝੀ ਵਾਲਤਾ ਦਾ ਪ੍ਰਤੀਕ ਹਰਿਮੰਦਰ ਸਾਹਿਬ, ਗੁਰੂ ਨਾਨਕ ਦੇਵ ਜੀ ਦਾ ਫਲਸਫਾ, ਸਾਨੂੰ ਉਹਦੇ 'ਤੇ ਕੰਮ ਕਰਨਾ ਚਾਹੀਦਾ ਹੈ। ਔਰ ਅੱਛੇ ਪਿਆਰ ਦੇ ਨਾਲ ਕਿਸੇ ਦੀ ਤਾਰੀਫ ਤਾਂ ਕਰਕੇ ਦੇਖੋ, ਜੇ ਆਪਣੇ ਮੂੰਹ ਕਿਸੇ ਧਰਮ ਦੇ ਆਗੂ ਦੀ ਤਾਰੀਫ ਕਰੋਗੇ ਤਾਂ ਤੁਹਾਨੂੰ ਸੰਤੁਸ਼ਟੀ ਵੀ ਮਿਲੂਗੀ ਔਰ ਸਮਾਜ 'ਚ ਵੀ ਚੰਗਾ ਜਿਹੜਾ ਮਾਹੌਲ ਹੈ ਉਹ ਸਿਰਜਿਆ ਜਾਏਗਾ। ਪਰ ਜਦੋਂ ਤੁਸੀਂ ਕਿਸੇ ਧਰਮ ਨੂੰ ਮਾੜਾ ਕਹੋਗੇ ਤੇ ਸਾਰੇ ਧਰਮਾਂ 'ਚ ਜਿਹਦੀ ਆਸਥਾ ਜਿਸ ਧਰਮ 'ਚ ਹੈ ਉਹਦੀ ਉਸੇ ਤੱਕ ਸੀਮਿਤ ਹੈ, ਤੇ ਉਹ ਕੁਦਰਤੀ ਉਹ ਵੀ ਹੱਕ ਰੱਖਦਾ ਹੈ ਕਿ ਤੁਹਾਡੇ ਪ੍ਰਤੀ ਗੱਲ ਕਰਨ ਦੀ। ਜੇ ਅਸੀਂ ਆਜ਼ਾਦ ਹੈ ਕਿਸੇ ਪ੍ਰਤੀ ਕੁਝ ਕਹਿਣ ਦਾ, ਤੇ ਫਿਰ ਅਗਲੇ ਵੀ ਆਜ਼ਾਦ ਨੇ। ਉਹ ਤਾਂ ਹੀ ਫਿਰ ਇਹ ਸਾਰੀਆਂ ਗੱਲਾਂ ਹੁੰਦੀਆਂ ਨੇ ਕਿ ਉਹ ਅਗਲੇ ਵੀ ਆਪਣੇ ਤਰੀਕੇ ਦੇ ਨਾਲ ਉਹ ਗੱਲਬਾਤ ਕਰਦੇ ਨੇ।
ਪਰ ਔਜਲਾ ਸਾਹਿਬ, ਜਿਹੜੀ ਬਿਕਰਮ ਮਜੀਠੀਆ ਨੇ ਗੱਲ ਕੀਤੀ, ਉਹਨਾਂ ਨੇ ਤਾਂ ਭਾਈਚਾਰਕ ਸਾਂਝ ਦੀ ਗੱਲ ਕੀਤੀ ਹੈ। ਉਸ ਗੱਲ ਨਾਲ ਤੁਸੀਂ ਸਹਿਮਤ ਹੋ? ਕਹਿੰਦੇ ਵੀ ਸਾਰੇ ਧਰਮਾਂ ਨੂੰ ਨਾਲ ਲੈਣਾ।
ਬਿਲਕੁਲ, ਮੈਂ ਬਿਲਕੁਲ ਉਸ ਗੱਲ ਨਾਲ ਸਹਿਮਤ ਹਾਂ, ਪਰ ਕੀਤੀ ਕਿੱਦਣ ਆ ਗਿਆ ਅੱਜ 6 ਮਹੀਨਿਆਂ ਬਾਅਦ? 6 ਮਹੀਨੇ ਜਦੋਂ ਮਾਹੌਲ ਗਰਮ ਹੋ ਗਿਆ ਆ, ਹੁਣ ਉਧਰਲੇ ਬੰਨੇ ਆ ਗਏ ਆ। ਪਹਿਲੋਂ ਇਹ ਭਿੰਡਰਾਂ ਵਾਲੇ ਨਾਲ ਬੈਠੇ ਰਹੇ ਬਾਦਲ ਸਾਹਿਬ ਅੰਦਰ, ਉਹਨੂੰ ਸਪੋਰਟ ਕਰਦੇ ਰਹੇ, ਤੇ ਜਦੋਂ ਅਟੈਕ ਹੋਣ ਲੱਗਾ ਤਾਂ ਹੱਥ ਖੜੇ ਕਰਕੇ ਬਾਹਰ। ਇਹਦੇ ਇਹਨਾਂ ਦਾ ਸ਼ੁਰੂ ਤੋਂ ਕੰਮ ਰਿਹਾ ਹੈ। ਜੇ ਪੰਜਾਬ ਦੇ ਵਿੱਚ ਸ਼ਾਂਤੀ ਲਿਆਉਣੀ ਹੁੰਦੀ ਤਾਂ 1975 ਜੇ ਹੋਣ ਲੱਗਾ ਸੀ ਉਦੋਂ, ਤਾਂ ਅੱਜ ਪੰਜਾਬ ਕਿਤੇ ਦਾ ਕਿਤੇ ਹੁੰਦਾ। ਇਹ ਜ਼ਿੰਮੇਵਾਰ ਨੇ ਇਹਨਾਂ ਚੀਜ਼ਾਂ ਦੇ। ਜੇ ਬੰਦੀ ਸਿੰਘਾਂ ਦੀ ਰਿਹਾਈ ਦੀ ਇਹਨਾਂ ਨੂੰ ਚਿੰਤਾ ਹੁੰਦੀ ਤੇ ਉਦੋਂ ਕਿਉਂ ਨਾ ਕੀਤਾ ਜਦੋਂ ਸਰਕਾਰ ਸੀ, ਕੇਂਦਰ 'ਚ ਵਜ਼ੀਰ ਸੀ? ਅੱਜ ਕਿਉਂ ਚੇਤਾ ਆ ਗਿਆ ਇਹਨਾਂ ਨੂੰ ਇਸ ਚੀਜ਼ ਦਾ?
ਔਜਲਾ ਸਾਹਿਬ, amritpal ਨੂੰ ਕੌਣ ਪਲਾਨ ਕਰ ਰਿਹਾ ਸਾਰਾ?
ਦੇਖੋ, ਤੁਸੀਂ ਇਸ ਦਾ ਵਰਤਾਰਾ ਆਪ ਵੇਖ ਲਓ ਕਿ ਇਹ ਸਭ ਕੁਝ ਹੋਣ ਦੇ ਨਾਲ ਕਿਸ ਪਾਰਟੀ ਨੂੰ ਫਾਇਦਾ ਹੋ ਰਿਹਾ।
ਨਹੀਂ, ਤੁਹਾਡੀ ਕੀ ਅਸੈਸਮੈਂਟ ਹੈ, ਤੁਹਾਡਾ ਕੀ?
ਦੇਖੋ, ਏਜੰਸੀਆਂ ਨੂੰ ਯੂਜ਼ ਕਰ ਰਹੀਆਂ ਨੇ,
ਬਟ ਜਿੱਥੇ ਅੱਛਾ ਠੀਕ ਹੈ।
ਇੱਕ ਮਿੰਟ, ਮੈਂ ਸਵਾਲ ਦਾ ਜਵਾਬ ਹੋਣ ਦਿਓ।
ਉਹ ਏਜੰਸੀਆਂ ਨੂੰ ਯੂਜ਼ ਕਰ ਰਹੀਆਂ ਨੇ ਔਰ ਇਹਦੇ ਨਾਲ ਸਿੱਧਾ ਸਿੱਧਾ ਫਾਇਦਾ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਹੋ ਰਿਹਾ। ਕੋਈ ਬੰਦਾ ਹੋਰ ਬਿਆਨ ਇਹਨੇ ਦੇ ਕੇ ਵੇਖੇਗਾ। ਅੱਜ ਜੇ ਉਹਦਾ ਕਤਲ ਹੁੰਦਾ ਹੈ ਰਾਮ ਰਹੀਮ ਦੇ ਚੇਲੇ ਦਾ, ਤੇ ਉਹਨਾਂ ਨੂੰ ਇੱਕ 24 ਘੰਟੇ 'ਚ ਫੜ ਕੌਣ ਲੈਂਦਾ? ਦਿੱਲੀ ਪੁਲਿਸ। ਦਿੱਲੀ ਪੁਲਿਸ ਕਿਹਦੇ ਅੰਡਰ ਹੈ? ਜੇ ਮੂਸੇਵਾਲ ਦਾ ਕਤਲ ਹੁੰਦਾ sidhumusewala ਦਾ, ਤੇ ਕਾਤਲਾਂ ਨੂੰ ਕੌਣ ਫੜਨ ਜਾਂਦਾ ਜੀ?
ਚਲੋ, ਤੁਹਾਡਾ ਕੀ ਕਹਿਣਾ ਵੀ ਪੰਜਾਬ 'ਚ ਜਿਹੜਾ ਮਾਹੌਲ ਖਰਾਬ ਹੋ ਰਿਹਾ, ਇਹਦੇ ਪਿੱਛੇ ਬੀਜੇਪੀ ਦਾ ਹੱਥ ਹੈ?
ਦਿੱਲੀ ਪੁਲਿਸ। ਬਿਲਕੁਲ 200 ਪਰ ਤੁਹਾਡੇ ਸਾਹਮਣੇ ਹੈ। ਇਹਦੇ 'ਚ ਕੀ ਕੋਈ ਦੋ ਲੁਕੀ ਕੋਈ ਰਹਿ? ਇਹ ਤੇ ਆਮ ਬੰਦੇ ਨੂੰ ਸਮਝ ਆਉਂਦੀ ਹੈ। ਅੱਜ ਕੱਲ੍ਹ ਉਹ ਯੁੱਗ ਤੇ ਰਹਿ ਨਹੀਂ ਗਿਆ ਵੀ ਅੱਜ ਅਖਬਾਰ ਛਪੂਗੀ, ਅਸੀਂ ਪਰਸੋਂ ਪੜਾਂਗੇ ਕਿਸੇ ਜਗ੍ਹਾ ਤੇ। ਅੱਜ ਕੱਲ੍ਹ ਤੇ ਘਟਨਾ ਕਿਸੇ ਕੋਨੇ 'ਚ ਹੋ ਜੇ ਪਤਾ ਲੱਗ ਜਾਂਦਾ ਝੱਟ।
ਪਰ ਅਮਿਤ ਸ਼ਾਹ ਨੇ
ਅੱਜ ਇਹਦੇ ਤੇ ਮੈਂ ਇਹ ਪੁੱਛਦਾ ਕਿ ਜੇ ਕੇਂਦਰ ਦੀ ਸਰਕਾਰ ਇੰਨੀ ਸੁਹਿਰਦ ਆ, ਜੇ ਫਰਜ਼ ਕਰੋ ਪੰਜਾਬ ਦੀ ਸਰਕਾਰ ਨਲਾਇਕ ਹੈ, ਇਹ ਦੋਸ਼ੀ ਫੜ ਸਕਦੀ ਹੈ, ਤੇ ਇਹਨਾਂ ਨੂੰ ਇਹ ਨਹੀਂ ਤਾਂ ਪਤਾ ਲੱਗਣਾ ਕਿ ਪੰਜਾਬ 'ਚ ਕੀ ਵਾਪਰ ਰਿਹਾ। ਕੀ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਪੰਜਾਬ ਪ੍ਰਤੀ ਕੁਛ?
ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਵੀ ਚਿੰਤਾ ਜ਼ਾਹਿਰ ਕੀਤੀ ਹੈ ਕਿ ਜਦੋਂ ਤੋਂ ਪੰਜਾਬ ਦੇ ਵਿੱਚ ਨਵੀਂ ਸਰਕਾਰ ਬਣੀ, ਉਸ ਤੋਂ ਬਾਅਦ ਜਿਹੜੀ ਕਾਨੂੰਨ ਵਿਵਸਥਾ ਉਹ ਚਰਮਰਾ ਗਈ, ਸਥਿਤੀ ਬਹੁਤ ਬੁਰੇ ਹਾਲਾਤ ਦੇ ਵਿੱਚ ਨੇ।
ਯਾਰ ਦੇਖੋ, ਸਰਕਾਰ ਬਣੀ ਹੈ, ਸਰਕਾਰ ਨਹੀਂ ਕੰਮ ਕਰਦੀ, ਸਰਕਾਰ ਕਰੇਗੀ, ਉਹਦਾ ਖਮਿਆਜਾ ਉਹ ਭੁਗਤ ਲੈਣਗੇ। ਪਰ ਜਿਹੜਾ ਖਮਿਆਜਾ ਪੰਜਾਬ ਨੇ ਭੁਗਤਣਾ ਆ, ਉਹਦੀ ਜ਼ਿੰਮੇਵਾਰੀ ਕੌਣ ਲੈ ਰਿਹਾ ਇਹਨਾਂ ਚੋਂ? ਉਹ ਤੇ ਮੰਨ ਲਿਆ ਲੋਕਾਂ ਨੇ, ਲੋਕਾਂ ਦੇ ਅੱਜ ਉਹਨੂੰ ਫੇਲ ਗਿਣ ਲਿਆ ਵਾ ਕਿ ਉਹ ਸਰਕਾਰ ਫੇਲ ਹੈ। ਪਰ ਜਿਹੜਾ ਇਹ ਵਰਤਾਂਤ ਸਿਰਜਿਆ ਜਾ ਰਿਹਾ ਪੰਜਾਬ ਦੇ ਵਿੱਚ, ਇੱਕ ਇਹਦੇ ਬਾਰੇ ਕੌਣ ਜ਼ਿੰਮੇਵਾਰ ਹੈ?
ਕਾਂਗਰਸ ਦਾ ਕੀ ਸਟੈਂਡ ਹੈ ਸਾਰੀ ਗੱਲ ਤੇ?
ਕਾਂਗਰਸ ਸੈਕੂਲਰ ਪਾਰਟੀ ਹੈ। ਕਾਂਗਰਸ ਹਮੇਸ਼ਾ ਦੇਸ਼ ਦੀ ਸੰਵਿਧਾਨ ਦੀ ਰੱਖਿਆ ਵਾਸਤੇ ਹਮੇਸ਼ਾ ਮੋਹਰੀ ਹੋ ਕੇ ਲੜੀ ਹੈ। ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਵੀ ਲੜੀ ਹੈ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਲੜੀ ਹੈ ਔਰ ਦੇਸ਼ ਦੀ ਆਜ਼ਾਦੀ ਔਰ ਏਕਤਾ ਤੇ ਅਖੰਡਤਾ ਵਾਸਤੇ ਸ਼ਹੀਦੀਆਂ ਦਿੱਤੀਆਂ। ਤੇ ਗਾਂਹ ਵੀ ਕਾਂਗਰਸ ਪਾਰਟੀ ਇਹਦੇ ਤੇ ਪੁਖਤਾ ਸਟੈਂਡ ਸਾਡਾ ਕਲੀਅਰ ਹੈ। ਸਾਡੇ ਪ੍ਰਧਾਨ ਜੀ ਦਾ ਤੁਸੀਂ ਸਟੈਂਡ ਵੇਖ ਹੀ ਲਿਆ ਸੀ ਔਰ ਸਾਡੀ ਕਾਂਗਰਸ ਪਾਰਟੀ ਦਾ ਸਟੈਂਡ ਕਲੀਅਰ ਹੈ।
ਔਜਲਾ ਸਾਹਿਬ, ਉਹ ਜਿਹੜੀ ਕੱਲ ਵਿਕਰਮ ਹੁਣਾਂ ਨੇ ਚਲੋ ਇੱਕ ਹੋਰ ਵੀ ਗੱਲ ਕਹੀ ਕਿ ਇਹਦੇ ਖਿਲਾਫ ਅਜੇ ਵੀ ਭਗਵੰਤ ਮਾਨ ਹੁਣੀ ਜਾਗ ਪੈਣ, ਜਿਹੜੇ ਪੰਜਾਬ ਦੇ ਖਿਲਾਫ ਬੋਲਦੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਅਰੈਸਟ ਕੀਤਾ ਜਾਵੇ। ਜੇ ਪੰਜਾਬ ਸਰਕਾਰ ਹਾਲੇ ਵੀ ਇਹ ਨਹੀਂ ਕਰਦੀ, ਕੀ ਕੇਂਦਰ ਸਰਕਾਰ ਨੂੰ ਇਹ ਕਰਨਾ ਚਾਹੀਦਾ?
ਇਹ ਅਰੈਸਟ ਤੇ ਬਹੁਤ ਐਡਵਾਂਸ ਹੋਣਾ ਚਾਹੀਦਾ ਸੀ, ਕੇਂਦਰ ਸਰਕਾਰ ਨੂੰ ਚਿੰਤਾ ਬਹੁਤ ਐਡਵਾਂਸ ਕਰਨੀ ਚਾਹੀਦੀ ਸੀ। ਅੱਜ ਤੇ ਇਹਨਾਂ ਖੁੱਲ੍ਹਦਿਲੀ ਦੇ ਕੇ ਉਹਦਾ ਕਾਰਵਾਂ ਬਣਾ ਕੇ ਹੁਣ ਅਰੈਸਟ ਕਰਨ ਤੁਰੋਗੇ। ਇਹ ਚੀਜ਼ਾਂ ਤੇ ਬਹੁਤ ਐਡਵਾਂਸ ਚਾਹੀਦੀਆਂ ਸੀ ਸਾਰੀਆਂ, ਕਿ ਜਿਹੜਾ ਬੰਦਾ ਵੀ ਇੱਥੇ ਨਫ਼ਰਤ ਫੈਲਾਉਂਦਾ ਹੈ, ਜਿਹੜਾ ਬੰਦਾ ਭਾਈਚਾਰੇ ਨੂੰ ਲੜਾਉਣ ਦੀ ਗੱਲ ਕਰਦਾ ਹੈ, ਜਿਹੜਾ ਬੰਦਾ ਆਪਣੇ ਧਰਮ ਦੇ ਪ੍ਰਚਾਰ ਤੋਂ ਬਾਹਰ ਹੋ ਕੇ ਕਿਸੇ ਧਰਮ ਨੂੰ ਠੇਸ ਪਹੁੰਚਾਉਂਦਾ ਹੈ, ਕਿਸੇ ਦੀ ਸ਼ਰਧਾ ਹੈ, ਕੋਈ ਪੱਥਰ ਚੋਂ ਰੱਬ ਵਾਲੇ ਉਹਦੀ ਮਰਜ਼ੀ ਹੈ, ਇਹਦੇ ਗਲੇ ਦੀ ਸ਼ਰਧਾ ਹੈ, ਆਪਾਂ ਕਿਸੇ ਦੀ ਸ਼ਰਧਾ ਨਹੀਂ ਰੋਕ ਸਕਦੇ। ਈਵਨ ਇੱਥੋਂ ਤੱਕ ਕਿ ਤੁਸੀਂ ਅੱਜ ਦੁਨੀਆ ਭਰ ਦੇ ਵਿੱਚ ਸਾਡੇ ਸਿੱਖ ਭਰਾ ਜਿਹੜੇ ਜਾ ਕੇ ਬਾਹਰ ਮੈਂਬਰ ਪਾਰਲੀਮੈਂਟ ਬਣੇ, ਉਹ ਸਿੱਖਾਂ ਵੋਟਾਂ ਪਾਤੀਆਂ ਉਹਨਾਂ ਨੂੰ। ਪੰਜਾਬੀ ਸਾਡੇ ਅੱਜ ਜਿਹੜੇ ਬਾਹਰ ਮੈਂਬਰ ਪਾਰਲੀਮੈਂਟ ਬਣੇ, ਸਾਡੇ ਜਿਹੜਾ ਦੇਸ਼ ਦਾ ਵਸਨੀਕ ਜਿਹੜਾ ਪ੍ਰਧਾਨ ਮੰਤਰੀ ਬਣ ਗਿਆ ਜਾ ਕੇ ਯੂਕੇ ਦਾ, ਉਹਨੂੰ ਸਿੱਖਾਂ ਨੇ ਬਣਾਤਾ ਜਾਂ ਹਿੰਦੀਆਂ ਨੇ ਬਣਾਤਾ। ਅੱਜ ਯੁੱਗ ਕਿਸੇ ਹੋਰ ਬੰਨੇ ਜਾ ਰਿਹਾ, ਅਸੀਂ ਪੰਜਾਬ ਨੂੰ ਕਿਸੇ ਹੋਰ ਬੰਨੇ ਲਾਈ ਜਾ ਰਹੇ ਹਾਂ, ਅਸੀਂ ਸੋਚ ਕਿਸੇ ਹੋਰ ਬੰਨੇ ਕ੍ਰੀਏਟ ਕਰੀ ਜਾ ਰਹੇ ਹਾਂ ਜਿਹੜੀ ਕਿ ਪੰਜਾਬ ਲਈ ਘਾਤਕ ਹੈ। ਠੀਕ ਹੈ ਜੀ, ਸ਼ੁਕਰੀਆ ਜੀ।
ਉਹ
ਕੀ ਕਰੀ ਜਾਂਦੇ ਤੂੰ?
ਅੱਜ ਦਾ ਜਿਹੜਾ
ਮੈਂ ਕਿਹਾ ਦੇਖਦਾ।
ਪ੍ਰੈਸ ਕਾਨਫਰੰਸ ਕਰਨ ਦਾ ਜਿਹੜਾ ਤੁਹਾਡੇ ਨਾਲ ਰੂਬਰੂ ਹੋਣ ਦਾ ਇੱਕ ਕਾਰਨ ਸੀ ਕਿ ਅੱਜ ਦੇ ਜਿਹੜੇ ਪੰਜਾਬ ਦੇ ਹਾਲਾਤਾਂ ਦੇ ਉੱਤੇ, ਜੋ ਕਿ ਇਸ ਵੇਲੇ ਆਪੋ ਆਪਣੇ ਤਰੀਕੇ ਦੇ ਨਾਲ ਹਰ ਕੋਈ ਆਪਣੇ ਆਪ ਨੂੰ ਮੁੱਖ ਰੱਖਦਿਆਂ ਹੋਇਆ ਪੰਜਾਬ ਦੇ ਵਿੱਚ ਕੁਝ ਤੱਤੀਆਂ ਗੱਲਾਂ ਹੋ ਰਹੀਆਂ ਨੇ, ਕੁਝ ਲੋਕ ਜ਼ਖਮਾਂ ਦੇ ਮਰ੍ਹਮ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਕੁਝ ਲੋਕ ਇਸ ਦੇ ਵਿੱਚੋਂ ਰਾਜਨੀਤੀ ਆਪਣਾ ਭਵਿੱਖ ਢੂੰਡਣ ਦੀ ਕੋਸ਼ਿਸ਼ ਕਰ ਰਹੇ ਨੇ। ਉਸੇ ਦੀ ਇੱਕ ਚੱਲਦੇ ਹੋਏ ਇਸ ਲੜੀ ਦੇ ਵਿੱਚ ਤੁਸੀਂ ਕਹਿ ਸਕਦੇ ਜੇ ਕਿ ਕੱਲ੍ਹ ਮੈਂ ਦੇਖ ਰਿਹਾ ਸਾਂ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ, ਜਿਨ੍ਹਾਂ ਨੇ ਬੜੇ ਤਰੀਕੇ ਦੇ ਨਾਲ amritpal ਦੇ ਵਿਰੁੱਧ ਵੀ ਉਹਨਾਂ ਨੇ ਗੱਲ ਕੀਤੀ, ਖਾਲਿਸਤਾਨ ਦੇ ਮੁੱਦੇ ਤੇ ਵੀ ਉਹਨਾਂ ਨੇ ਆਪਣੇ ਵਿਚਾਰ ਰੱਖੇ। ਪਰ ਮੈਂ ਕੁਝ ਗੱਲਾਂ ਇਹ ਤੋਂ ਪਿਛੋਕੜ ਵੀ ਇਹਨਾਂ ਨੂੰ ਯਾਦ ਕਰਾਉਣਾ ਚਾਹੁੰਦਾ ਹਾਂ ਕਿ ਜੋ ਅੱਜ ਪੰਜਾਬ ਦੇ ਹਾਲਾਤ ਹੋਏ ਨੇ, ਜੇ amritpal ਪੰਜਾਬ 'ਚ ਆਇਆ, ਸ਼੍ਰੋਮਣੀ ਕਮੇਟੀ ਜਿਹੜੀ ਤੁਹਾਡੇ ਕਾਬਜ਼ 'ਚ ਹੈ, ਜਿਹੜੀ ਪੱਗ ਉਹਦੇ ਸਿਰ ਤੇ ਬੱਧੀ, ਉਹ ਤੋਂ ਪਹਿਲਾਂ ਵੀ ਉਹਨੇ ਗਰਮ ਗੱਲਾਂ ਕੀਤੀਆਂ ਸੀ, ਉਹ ਤੁਹਾਡੀ ਸ਼੍ਰੋਮਣੀ ਕਮੇਟੀ ਦੀ ਪੱਗ ਜਿਹੜੀ ਆ ਰੋਡੇ ਪਿੰਡ ਜਾ ਕੇ ਜਦੋਂ ਧਾਰਮਿਕ ਸਮਾਗਮ ਹੋਇਆ ਉਹਦੇ ਸਿਰ ਤੇ ਸਜਾਈ ਗਈ। ਇਹ ਸਾਰਾ ਕੁਝ ਕਿਉਂ ਵਾਪਰਿਆ? ਕਿਉਂਕਿ ਲੰਬਾ ਸਮਾਂ ਤੁਸੀਂ ਪੰਜਾਬ ਤੇ ਰਾਜ ਕੀਤਾ ਤੇ ਹਰ ਸਮੇਂ ਪੰਜਾਬ ਦੇ ਵਿੱਚ ਜਦੋਂ ਵੀ ਕਤਲੇਆਮ ਹੋਇਆ ਤੁਹਾਡੀ ਰਾਜਨੀਤੀ ਵਿੱਚ ਉੱਭਰ ਕੇ ਸਾਹਮਣੇ ਆਈ।
ਔਰ ਕਦੀ ਪੰਜਾਬ ਦੇ ਹਿੱਤਾਂ ਨੂੰ ਮੋਹਰੀ ਨਹੀਂ ਰੱਖਿਆ। ਤੁਸੀਂ ਹਮੇਸ਼ਾ ਆਪਣੇ ਹਿੱਤ ਤੁਹਾਡੀ ਪਾਰਟੀ ਨੇ ਮੋਹਰੀ ਰੱਖੇ ਆ। ਜਿਹਦੀ ਮੈਂ ਤੁਹਾਨੂੰ ਇੱਕ ਮਿਸਾਲ ਦੱਸਣੀ ਚਾਹੁੰਦਾ ਕਿ 1975 ਦੇ ਵਿੱਚ ਜਦੋਂ ਐਮਰਜੈਂਸੀ ਲੱਗੀ ਸੀ, ਉਦੋਂ ਦਿੱਲੀ ਦੇ ਵਿੱਚ ਜਥੇਦਾਰ ਸੰਤੋਖ ਸਿੰਘ ਅਕਾਲੀ ਦਲ ਦੇ ਪ੍ਰਧਾਨ ਵੀ ਸੀ, SGPC member ਵੀ ਸੀ, ਉਹਦੀ ਦੀ ਨਾਲ ਦੀ ਨਾਲ ਅਕਾਲੀ ਦਲ ਦੇ ਕੋਰ ਕਮੇਟੀ ਦੇ ਮੈਂਬਰ ਵੀ ਸੀ। ਉਸ ਸਮੇਂ ਦੇ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੇ ਇਹਨਾਂ ਨੂੰ ਬੁਲਾ ਕੇ ਗੱਲ ਕੀਤੀ, ਕਿਉਂਕਿ ਐਮਰਜੈਂਸੀ ਲੱਗ ਗਈ, ਸਾਰੇ ਦੇਸ਼ 'ਚ ਉਹਨਾਂ ਦਾ ਵਿਰੋਧ ਹੋਣ ਲੱਗ ਗਿਆ। ਇਲਾਹਾਬਾਦ ਤੋਂ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਹਾਈ ਕੋਰਟ ਤੋਂ। ਉਹਨਾਂ ਨੇ ਇਹਨਾਂ ਨਾਲ ਗੱਲ ਕੀਤੀ, ਕਿਉਂਕਿ ਉਹਨਾਂ ਨੇ ਇੱਕ ਗੱਲ ਜਿਹੜੀ ਚੰਗੀ ਇਹ ਸੀ ਪੰਜਾਬ ਦੇ ਹਿੱਤ ਦੀ ਕਿ ਉਹਨਾਂ ਨੇ ਕਿਸੇ ਵੀ ਸਿੱਖ ਲੀਡਰ ਨੂੰ ਐਮਰਜੈਂਸੀ 'ਚ ਫੜ ਕੇ ਅੰਦਰ ਨਹੀਂ ਸੀ ਦਿੱਤਾ। ਉਹ ਕਦੋਂ ਸ਼ੁਰੂ ਹੋਇਆ ਵਰਤਾਂਤ? ਜਦੋਂ ਉਹਨਾਂ ਨੇ 1975 ਦੇ ਵਿੱਚ ਜਥੇਦਾਰ ਸੰਤੋਖ ਸਿੰਘ ਦੇ ਨਾਲ ਗੱਲ ਕੀਤੀ, ਕਿਉਂਕਿ ਉਹਨਾਂ ਦਾ ਚੰਗਾ ਰਾਬਤਾ ਸੀ, ਦਿੱਲੀ ਤੋਂ ਸੰਬੰਧ ਰੱਖਦੇ ਸੀ ਮਨਜੀਤ ਸਿੰਘ ਜੀ ਤੇ ਜੀਕੇ ਜੀ ਦੇ ਫਾਦਰ। ਉਹਨਾਂ ਨੇ ਜਦੋਂ ਗੱਲ ਕੀਤੀ ਕਿ ਤੁਸੀਂ ਪੰਜਾਬ ਵਾਲੇ ਅਕਾਲੀ ਦਲ ਵੱਲੋਂ ਇੱਕ ਬਿਆਨ ਹੀ ਦੇ ਦਿਓ, ਕਿਉਂਕਿ ਜਦੋਂ ਐਮਰਜੈਂਸੀ ਸੀ ਉਦੋਂ ਸਾਰਾ ਦੇਸ਼ ਵਿਰੋਧ ਕਰ ਰਿਹਾ ਸੀ, ਕਿ ਮੈਂ ਅਕਾਲੀ ਦਲ ਜਿਹੜਾ ਆ ਉਹ ਇੰਦਰਾ ਗਾਂਧੀ ਜੀ ਨੂੰ ਇੱਕ ਜਿਹੜਾ ਕੁਦਰਤੀ ਉਹਨਾਂ ਦਾ ਹੱਕ ਹੈ ਕਿ ਉਹ ਆਪਣੀ ਅਪੀਲ ਜਿਹੜੀ ਆ ਸੁਪਰੀਮ ਕੋਰਟ 'ਚ ਕਰ ਸਕਦੇ ਆ ਤੇ ਜੋ ਵੀ ਸੁਪਰੀਮ ਕੋਰਟ ਫੈਸਲਾ ਦਊਗੀ ਉਹਦਾ ਸਾਰੇ ਸਵਾਗਤ ਕਰਨਗੇ। ਕੋਈ ਬਹੁਤ ਵੱਡੀ ਕੋਈ ਗੱਲ ਨਹੀਂ ਸੀ, ਕਿਤੇ ਜਾ ਕੇ ਗਵਾਹੀ ਨਹੀਂ ਸੀ ਦੇਣੀ। ਸੋ ਜਥੇਦਾਰ ਜੀ ਨੇ ਆ ਕੇ ਸਰਦਾਰ ਗੁਰਚਰਨ ਸਿੰਘ ਜੀ ਟੌਹੜਾ, ਜਿਹੜੇ ਕਿ ਉਸ ਸਮੇਂ ਉਹਨਾਂ ਦੇ ਨਾਲ ਸੀ, ਉਹਨਾਂ ਦੇ ਨਾਲ ਗੱਲ ਕੀਤੀ ਤੇ ਪਲਾਨ ਇਹ ਬਣਿਆ ਕਿ ਪੰਜਾਬ ਦੇ ਹਿੱਤਾਂ ਦੀ ਗੱਲ ਕਰਕੇ ਜੇ ਕੋਈ ਫੈਸਲਾ ਹੁੰਦਾ, ਇਹ ਪ੍ਰਧਾਨ ਮੰਤਰੀ ਹੈ ਤੇ ਸਾਨੂੰ ਉਹਨਾਂ ਦੇ ਹੱਕ 'ਚ ਕਹਿਣ 'ਚ ਕੋਈ ਇਤਰਾਜ਼ ਨਹੀਂ। ਉੱਥੇ ਉਹਨਾਂ ਨੇ ਪੰਜਾਬ ਦੇ ਪਾਣੀਆਂ ਦਾ ਮਸਲਾ ਉਠਾਇਆ, ਉੱਥੇ ਉਹਨਾਂ ਨੇ ਪੰਜਾਬ ਦੇ ਜਿਹੜੇ ਰਹਿੰਦੇ ਪਾਣੀ ਹੈ, ਪੰਜਾਬ ਦੇ ਜਿਹੜੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕੀਤੀ, ਚੰਡੀਗੜ੍ਹ ਦੀ ਗੱਲ ਕੀਤੀ ਔਰ ਸ਼੍ਰੋਮਣੀ ਕਮੇਟੀ ਦੀ ਗੱਲ ਕੀਤੀ, ਯੂਨੀਫਾਈਡ ਸ਼੍ਰੋਮਣੀ ਕਮੇਟੀ। ਔਰ ਇਹ ਸਾਰੀਆਂ ਹੀ ਗੱਲਾਂ ਇੰਦਰਾ ਗਾਂਧੀ ਜੀ ਨੇ ਮੰਨ ਲਈਆਂ ਕਿ ਠੀਕ ਹੈ, ਜੇ ਤੁਸੀਂ ਮੇਰੇ ਹੱਕ 'ਚ ਬਿਆਨ ਦਿੰਦੇ ਜੇ ਤੇ ਤੁਸੀਂ ਸਾਰਾ ਕੁਝ ਹੀ ਮੈਂ ਤੁਹਾਨੂੰ ਦਿੱਤਾ, ਪੰਜਾਬ ਦੇ ਜਿੰਨੇ ਮਸਲੇ ਆ ਤੁਸੀਂ ਲੈ ਆਓ, ਮੈਂ ਹੱਲ ਕਰ ਦਿੰਦੀ ਹਾਂ। ਜਥੇਦਾਰ ਸੰਤੋਖ ਸਿੰਘ ਜੀ ਨੇ ਉਹਨਾਂ ਦੇ ਹੱਕ 'ਚ ਬਿਆਨ ਦੇ ਦਿੱਤਾ। ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਇੱਥੇ ਪਤਾ ਲੱਗਾ, ਉਹਨਾਂ ਨੇ ਐਮਰਜੈਂਸੀ ਮੀਟਿੰਗ ਬੁਲਾ ਕੇ ਉਸੇ ਹੀ ਸਮੇਂ ਜਥੇਦਾਰ ਸੰਤੋਖ ਸਿੰਘ ਜੀ ਨੂੰ ਹਾਜ਼ਰੀ ਦੇ ਵਿੱਚ ਟੌਹੜਾ ਸਾਹਿਬ ਵੀ ਉੱਥੇ ਆ ਗਏ, ਕਿਉਂਕਿ ਛੋਟੇ ਲੀਡਰ ਸੀ ਉਹਨਾਂ ਦੇ ਕੱਦ ਦੇ ਮੁਤਾਬਕ ਉਸ ਸਮੇਂ। ਸਰਦਾਰ ਸੁਰਜੀਤ ਸਿੰਘ ਬਰਨਾਲਾ ਵੀ ਵਿੱਚ ਸੀ ਔਰ ਸਰਦਾਰ ਸੁਰਜੀਤ ਸਿੰਘ ਜੀ ਬਰਨਾਲਾ ਨੇ ਉਸ ਵੇਲੇ ਪ੍ਰੈਸ ਕਾਨਫਰੰਸ ਕਰਕੇ ਜਥੇਦਾਰ ਸਾਹਿਬ ਨੂੰ 6 ਸਾਲ ਵਾਸਤੇ ਪਾਰਟੀ ਚੋਂ ਕੱਢ ਦਿੱਤਾ। ਮੈਂ ਇੱਥੇ ਗੱਲ ਕਰਨੀ ਚਾਹੁੰਦਾ, ਉਦੋਂ ਮਸਲਾ ਇਹ ਨਹੀਂ ਸੀ ਬਿਆਨ ਦਾ, ਮਸਲਾ ਇਹ ਸੀ ਇਹਨਾਂ ਨੂੰ ਲੱਗਾ ਕਿ ਪ੍ਰਧਾਨ ਮੰਤਰੀ ਦੇ ਲਾਗੇ ਜੇ ਇੱਕ ਜਥੇਦਾਰ ਟੌਹੜਾ ਸਾਹਿਬ ਚਲੇ ਗਏ ਤੇ ਕਿਤੇ ਮੁੱਖ ਮੰਤਰੀ ਦਾ ਚਿਹਰਾ ਉਹ ਨਾ ਹੋ ਜਾਣ, ਕਿਉਂਕਿ ਰਾਬਤਾ ਜਦੋਂ ਵੱਧ ਜਾਂਦਾ ਹੈ ਤਾਕਤਾਂ ਦੇ ਨਾਲ, ਸਰਕਾਰਾਂ ਦੇ ਨਾਲ, ਤੇ ਫਰਕ ਤੇ ਇਸ ਚੀਜ਼ ਦਾ ਪੈਂਦਾ ਆ।
ਪਰ ਉਹਨਾਂ ਨੇ ਪੰਜਾਬ ਦੇ ਹਿੱਤ ਨਹੀਂ ਵੇਖੇ, ਜਦ ਕਿ ਉਹਨਾਂ ਨੇ ਕਿਹਾ ਕਿ ਅਸੀਂ ਆਹ ਗੱਲਾਂ ਜਿਹੜੀਆਂ ਨੇ ਕਰਕੇ ਆਏ ਨੇ, ਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਆਪਣੇ ਹਿੱਤ ਵੇਖੇ ਤੇ ਉਹਨਾਂ ਨੂੰ ਪਾਰਟੀ ਚੋਂ ਕੱਢਤਾ ਤੇ ਜਿਹੜੀ ਗੱਲਬਾਤ ਤੁਰੀ ਸੀ ਉਹ ਖਤਮ ਹੋ ਗਈ। ਉਸ ਤੋਂ ਅੱਗੇ ਆ ਜਾਓ, ਫਿਰ ਇਹਨਾਂ ਨੇ, ਕਿਉਂਕਿ ਉਸ ਸਮੇਂ ਦੇਸ਼ ਦੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ ਨੇ ਕਿਸੇ ਸਿੱਖ ਨੂੰ, ਖਾਸ ਕਰ ਅਕਾਲੀ ਦਲ ਦੇ ਕਿਸੇ ਬੰਦੇ ਨੂੰ ਗ੍ਰਿਫਤਾਰ ਨਹੀਂ ਸੀ ਕੀਤਾ, ਭਾਵੇਂ ਕਿ ਲਾਲੂ ਪ੍ਰਸਾਦ ਯਾਦਵ ਸੀ, ਮੁਲਾਇਮ ਸਿੰਘ ਯਾਦਵ ਸੀ, ਚੰਦਰ ਸ਼ੇਖਰ ਸੀ, ਹੋਰ ਵੀ ਅਨੇਕਾਂ ਲੀਡਰ ਸੀ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਟੱਕ ਦਿੱਤਾ ਸੀ, ਪਰ ਸਿੱਖਾਂ ਦੇ ਕਿਸੇ ਲੀਡਰ ਨੂੰ ਗ੍ਰਿਫਤਾਰ ਨਹੀਂ ਕੀਤਾ। ਪਰ ਇਹਨਾਂ ਨੇ ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸੇ ਕਰਕੇ ਆਪ ਗ੍ਰਿਫਤਾਰੀਆਂ ਦਿੱਤੀਆਂ। ਦੌਰ ਇੱਥੇ ਖਤਮ ਨਹੀਂ ਹੁੰਦਾ। ਜੇ ਪੰਜਾਬ ਦੇ ਪਾਣੀਆਂ ਦਾ ਮਸਲਾ ਆਇਆ ਤੇ ਪੰਜਾਬ ਦੇ ਪਾਣੀਆਂ ਦੇ ਹਿੱਤ ਵਿੱਚ ਇਹਨਾਂ ਨੇ ਆਪ ਸਭ ਤੋਂ ਮਹਿੰਗੀ ਪ੍ਰਾਪਰਟੀ ਹੈ ਇਸ ਲਈ ਗੁੜਗਾਉਂ 'ਚ ਜਿਹੜਾ 5 ਸਟਾਰ ਹੋਟਲ ਹੈ, ਉਹ ਇਹਨਾਂ ਨੇ ਪੰਜਾਬ ਦੇ ਹਿੱਤ ਵੇਚ ਕੇ ਪ੍ਰਾਪਤ ਕੀਤਾ ਹਰਿਆਣੇ ਤੋਂ, ਬਹੁਤ ਸਸਤੇ ਕੌਡੀਆਂ ਦੇ ਭਾਅ, ਜਿਹੜਾ ਅਰਬਾਂ ਦੀ ਪ੍ਰਾਪਰਟੀ ਹੈ। ਜੇ 84 ਹੋਈ, ਆਪ ਇੱਕ ਬੰਨੇ ਜਰਨੈਲ ਸਿੰਘ ਭਿੰਡਰਾਂਵਾਲਾ ਜੀ ਨਾਲ ਖੜ੍ਹ ਕੇ ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਤੇ ਜਦੋਂ ਫੌਜ ਆਈ ਹੱਥ ਖੜੇ ਕਰਕੇ ਉੱਥੋਂ ਬਾਹਰ ਆ ਗਏ। ਗੱਲ ਇੱਥੇ ਨਹੀਂ ਰੁਕਦੀ। ਉਸ ਤੋਂ ਬਾਅਦ ਜਿੰਨੇ ਵੀ ਕਾਲਾ ਦੌਰ ਲੰਘਿਆ, ਉਸ ਸਮੇਂ ਜਿਹੜੇ ਉਸ ਮੂਵਮੈਂਟ ਸੀ, ਜਿਹਦਾ ਵੀ ਅਖੰਡ ਪਾਠ ਦਾ ਭੋਗ ਹੁੰਦਾ ਸੀ, ਇਹ ਉੱਥੇ ਪਹੁੰਚਦੇ ਸੀ। ਤੇ ਜਦੋਂ ਇਹਨਾਂ ਨੂੰ ਰਾਜ ਭਾਗ ਮਿਲਿਆ, ਸਭ ਤੋਂ ਪਹਿਲਾਂ ਡੀਜੀਪੀ ਸੁਮੇਧ ਸੈਣੀ ਨੂੰ, ਜਿਹੜਾ ਉਹ ਭੋਗਾਂ ਦਾ ਕਾਰਨ ਬਣਦਾ ਸੀ, ਉਹਨੂੰ ਸਭ ਤੋਂ ਪਹਿਲਾਂ ਇਹਨਾਂ ਨੇ ਲਿਆ ਕੇ ਡੀਜੀਪੀ ਲਾਇਆ ਤੇ ਲਗਾਤਾਰ ਪੰਜਾਬ ਦੇ ਵਿੱਚ ਉਹਦੀ ਪੁਸ਼ਤੈਨੀ ਦੇ ਹੇਠ ਜੋ ਵੀ ਕੰਮ ਕਰਦੇ ਰਹੇ ਉਹ ਸਭਨਾਂ ਨੂੰ ਪਤਾ ਹੈ। ਗੱਲ ਇੱਥੇ ਨਹੀਂ ਰੁਕਦੀ। ਫਿਰ ਬਰਗਾੜੀ ਕਾਂਡ ਇਸ਼ੂ ਹੁੰਦਾ ਹੈ। ਬਰਗਾੜੀ ਕਾਂਡ ਦੇ ਵਿੱਚ ਜਿਹੜੇ ਗੁਰੂ ਸਾਹਿਬ ਦੇ ਅੰਗਾਂ ਦੀ ਬੇਅਦਬੀ ਹੋਈ ਆ, ਉਹ ਸੌਦਾ ਸਾਧ ਨਾਲ ਮਿਲ ਕੇ, ਰਾਮ ਰਹੀਮ ਦੇ ਨਾਲ ਮਿਲ ਕੇ, ਜਿੱਥੇ ਉਹਨੂੰ ਮਾਫੀ ਦਿੱਤੀ ਗਈ, ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬਹੁਤ ਵੱਡੀ ਠੇਸ ਪਹੁੰਚਾਈ ਗਈ। ਉਹਦੀ ਮਾਣ ਮਰਿਆਦਾ ਨੂੰ ਜਥੇਦਾਰ ਸਾਹਿਬ ਨੂੰ ਬੁਲਾ ਕੇ ਹੁਕਮ ਦਿੱਤਾ ਗਿਆ ਔਰ ਕਰੋੜਾਂ ਰੁਪਏ ਦੇ ਇਸ਼ਤਿਹਾਰ ਸ਼੍ਰੋਮਣੀ ਕਮੇਟੀ, ਜੋ ਗੁਰੂ ਦੇ ਗੋਲਕ ਦਾ ਮੂੰਹ ਗਰੀਬ ਦਾ ਮੂੰਹ ਹੁੰਦਾ, ਉਹਦੇ ਪੈਸਿਆਂ ਦੀ ਦੁਰਵਰਤੋਂ ਕਰਕੇ ਇਸ਼ਤਿਹਾਰ ਦਿੱਤੇ ਗਏ। ਤੁਸੀਂ ਆਪਣੀ ਰਾਜਨੀਤੀ ਵਾਸਤੇ ਪੰਜਾਬ ਦੇ ਹਿੱਤਾਂ ਦੀ ਕਦੀ ਗੱਲ ਨਹੀਂ ਕੀਤੀ। ਤੁਸੀਂ ਸਿਰਫ ਆਪਣਾ ਮੁੱਖ, ਆਪਣੀ ਰਾਜਨੀਤੀ, ਆਪਣਾ ਪਰਿਵਾਰ ਹਮੇਸ਼ਾ ਅੱਗੇ ਰੱਖਿਆ ਹੈ। ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ 'ਚ 328 ਸਰੂਪਾਂ ਦੀ ਬੇਅਦਬੀ ਹੋਈ ਤੇ ਤੁਸੀਂ ਉਹਨੂੰ ਵੀ ਖੁਰਦ-ਬੁਰਦ ਕਰ ਦਿੱਤਾ, ਉਹਦੀ ਜਾਂਚ ਵੀ ਕਿਸੇ ਬੰਨੇ ਨਹੀਂ ਲੱਗੀ। ਔਰ amritpal ਦੇ ਖਾਸ ਕਰਕੇ ਜਦੋਂ ਦਸਤਾਰਬੰਦੀ ਹੋਈ ਆ, ਉਸ ਤੋਂ ਬਾਅਦ ਜਿਹੜੀ ਇਲੈਕਸ਼ਨ ਹੁੰਦੀ ਹੈ, ਤਾਜ਼ੀ ਹੋਈ ਹੈ, ਮੈਂ ਲੋਕਾਂ ਨੂੰ ਯਾਦ ਕਰਾਉਣਾ ਚਾਹੁੰਦਾ। ਇਹ ਕਹਿ ਦਿੰਦੇ ਆ ਕਿ ਸਾਡਾ ਉਹਦੇ 'ਚ ਕੋਈ ਦਖਲਅੰਦਾਜ਼ੀ ਨਹੀਂ ਗੀ। ਤੁਸੀਂ ਵਿੱਚ ਨਿੱਤਰ ਕੇ ਧਾਮੀ ਜੀ ਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾਇਆ, ਕਿਉਂਕਿ ਉਹਨਾਂ ਨੇ amritpal ਨੂੰ ਪੱਗ ਭੇਜੀ ਸੀ। ਅੱਜ ਜਦੋਂ ਪੰਜਾਬ ਨੂੰ ਲਾਂਬੂ ਲੱਗੇ ਹੈ, ਹੁਣ ਤੁਹਾਨੂੰ ਹਿੰਦੂ ਯਾਦ ਆ ਗਏ, ਹੁਣ ਤੁਹਾਨੂੰ ਕ੍ਰਿਸਚਨ ਯਾਦ ਆ ਗਏ, ਹੁਣ ਤੁਹਾਨੂੰ ਮੁਸਲਮਾਨ ਯਾਦ ਆ ਗਏ। ਜਿੱਦਣ ਪੱਗ ਦੇਣ ਗਏ, ਕੀ ਗੱਲ ਉਦੋਂ ਤੁਹਾਨੂੰ ਯਾਦ ਨਹੀਂ ਸੀ? ਜਿੱਦਣ ਤੁਸੀਂ ਤੁਹਾਡੀ ਸ਼੍ਰੋਮਣੀ ਕਮੇਟੀ ਉਹਨਾਂ ਨੂੰ ਸਨਮਾਨਿਤ ਕਰਦੀ, ਉਹਨਾਂ ਦੇ ਹੱਕ 'ਚ ਬੋਲਦੀ ਹੈ, ਉਦੋਂ ਤੁਸੀਂ ਕਿੱਥੇ? ਕਿਉਂਕਿ ਇੱਕ ਵੀ ਬਿਆਨ ਸ਼੍ਰੋਮਣੀ ਕਮੇਟੀ 'ਚ ਤੁਹਾਡੀ ਮਰਜ਼ੀ ਦੇ ਬਗੈਰ ਨਹੀਂ ਹੋ ਸਕਦਾ। ਜੇ ਕਿਤੇ amritpal ਨੂੰ ਜੇ ਉਹਨਾਂ ਨੇ ਪੱਗ ਪ੍ਰਧਾਨ ਜੀ ਨੇ ਆਪਣੀ ਮਰਜ਼ੀ ਨਾਲ ਭੇਜੀ ਹੁੰਦੀ ਤੇ ਅੱਜ ਪ੍ਰਧਾਨ ਉਹਨਾਂ ਨਹੀਂ ਸੀ ਬਣਨਾ। ਜੇ ਤੁਹਾਡੀ ਸੈਕੂਲਰ ਸੋਚ ਹੁੰਦੀ, ਤੁਸੀਂ ਜਥੇਦਾਰ ਸਾਹਿਬ ਤੋਂ, ਔਰ ਜਥੇਦਾਰ ਸਾਹਿਬ ਦੀ ਵੀ ਜਿਹੜਾ ਚਿਹਰਾ ਹੋ ਗਿਆ, ਕਿਉਂਕਿ ਅਸੀਂ ਸਾਡਾ ਸਨਮਾਨਯੋਗ ਪਦ ਆ, ਉਹ ਅਸੀਂ ਉਹਦੇ ਬਾਰੇ ਕੋਈ ਬਹੁਤਾ ਕਿੰਤੂ ਪਰੰਤੂ ਨਹੀਂ ਕਰਦੇ, ਪਰ ਪਿਛਲੇ ਸਮੇਂ 'ਚ ਉਹਨਾਂ ਨੇ ਰਾਜਨੀਤਿਕ ਤੌਰ ਤੇ ਹਮੇਸ਼ਾ ਹੀ ਸਾਂਝੀਵਾਲਤਾ ਦੀ ਗੱਲ ਨਹੀਂ ਕੀਤੀ। ਉਹਨਾਂ ਨੇ ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਉਣ ਤੱਕ ਵੀ ਗੱਲ ਕਹੀ ਕਿ ਇਹ ਸਾਡੀ ਪੰਥਕ ਪਾਰਟੀ ਹੈ, ਔਰ ਵੋਟਾਂ ਨਾ ਪੈਣ ਤੇ ਉਹਨਾਂ ਨੇ ਫਿਕਰ ਵੀ ਕੀਤਾ ਵੀ ਇਹਨਾਂ ਨੂੰ ਫਿਕਰ, ਇਹਦਾ ਦਾ ਫਿਕਰ ਵੀ ਹੈ ਸਾਨੂੰ ਕਿ ਇਹ ਨਹੀਂ ਸੀ ਹੋਣਾ ਚਾਹੀਦਾ, ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪੈਣੀਆਂ ਚਾਹੀਦੀਆਂ। ਤੇ ਵੋਟਾਂ ਦੇ ਪਾਉਣੀਆਂ ਸਾਰੇ ਧਰਮਾਂ ਨੇ, ਸਾਰੇ ਲੋਕਾਂ ਨੇ ਸਾਂਝੇ ਹੋ ਕੇ ਚੁਣਨਾ ਆ, ਪਰ ਕਦੀ ਵੀ ਤੁਸੀਂ ਉਸ ਪਦ ਦੀ ਇੱਜ਼ਤ ਨਹੀਂ ਰੱਖੀ। ਉਸ ਪਦ ਤੋਂ ਆਪਣੀ ਮਰਜ਼ੀ ਦੇ ਮੁਤਾਬਕ ਹੁਕਮਨਾਮੇ ਦਿੰਦੇ ਰਹੇ, ਉਸ ਪਦ ਤੋਂ ਆਪਣੀ ਮਰਜ਼ੀ ਦੇ ਮੁਤਾਬਕ ਜੋ ਵੀ ਰਾਜਨੀਤਿਕ ਤੁਹਾਨੂੰ ਲਾਹਾ ਹੁੰਦਾ ਤੁਸੀਂ ਕਰਦੇ ਰਹੇ। ਅੱਜ ਸਾਡੇ ਇਹ ਹਾਲਾਤ ਨਹੀਂ ਸੀ ਹੋਣੇ ਜੇ ਤੁਸੀਂ ਸ਼੍ਰੋਮਣੀ ਕਮੇਟੀ ਦਾ ਅੱਛੇ ਤਰੀਕੇ ਦੇ ਨਾਲ ਪ੍ਰਬੰਧ ਚੱਲਣ ਦਿੰਦੇ, ਆਜ਼ਾਦਾਨਾ ਤੌਰ ਤੇ। ਅੱਛੇ ਲੋਕ ਹੈਗੇ ਨੇ ਸ਼੍ਰੋਮਣੀ ਕਮੇਟੀ 'ਚ, ਸ਼੍ਰੋਮਣੀ ਅਕਾਲੀ ਦਲ 'ਚ ਵੀ ਹੈਗੇ ਨੇ ਜਿਹੜੇ ਅੱਜ ਕੱਲ੍ਹ ਤੁਹਾਨੂੰ ਚੰਗੇ ਨਹੀਂ ਲੱਗਦੇ। ਆਜ਼ਾਦਾਨਾ ਤੌਰ ਤੇ ਪ੍ਰਬੰਧ ਕਰਨ ਦਾ ਉਹਨਾਂ ਨੂੰ ਹੱਕ ਦਿੰਦੇ। ਅੱਜ ਪਿੰਡਾਂ ਦੇ ਵਿੱਚ ਕਿਤੇ ਵੀ, ਖਾਸ ਕਰ ਜਿਹੜੇ ਗੁਰਦੁਆਰਿਆਂ ਦੇ ਵਿੱਚ ਆਉਣਾ ਜਾਣਾ ਲੋਕਾਂ ਦਾ ਘਟਿਆ, ਇਹ ਨਾ ਘਟਦਾ, ਭਾਈਚਾਰਾ ਕਿਤੇ ਦੂਰ ਨਾ ਹੁੰਦਾ। ਅੱਜ amritpal ਦੇ ਬੋਲਣ ਕਰਕੇ ਸਾਡੇ ਗੁਰੂ ਸਾਹਿਬਾਨਾਂ ਦੇ, ਚਾਹੇ ਉਹਨੇ ਕ੍ਰਿਸਚਨ ਭਾਈਚਾਰੇ ਦੇ ਅਗੇਂਸਟ ਉਹਨਾਂ ਦੇ ਸਰਵਉੱਚ ਗੁਰੂ ਨੂੰ ਗਲਤ ਕਿਹਾ, ਚਾਹੇ ਉਹਨੇ ਹੋਰ ਵੀ ਬਿਆਨ ਦਿੱਤੇ ਆ, ਉਹਦੇ ਬੋਲਣ ਕਰਕੇ ਅੱਜ ਸਾਡੇ ਤੇ ਵੀ ਉਂਗਲਾਂ, ਅੱਜ ਗੁਰੂ ਸਾਹਿਬ ਤੇ ਵੀ ਤਰ੍ਹਾਂ ਤਰ੍ਹਾਂ ਦੇ ਲੋਕ ਆਪਣੀਆਂ ਉਂਗਲਾਂ ਚੁੱਕ ਰਹੇ ਨੇ ਔਰ ਬੋਲ ਰਹੇ ਨੇ, ਜਿਹੜਾ ਕਿ ਬਹੁਤ ਜ਼ਿਆਦਾ ਮੰਦਭਾਗਾ ਆ। ਇਹ ਕਿਉਂ ਵਾਪਰਿਆ? ਕਿਉਂਕਿ ਤੁਸੀਂ ਲੋਕਾਂ ਨੇ ਜਦੋਂ ਇਹ ਵੇਖਿਆ ਕਿ ਰਾਜਨੀਤੀ ਸਾਡੀ ਡਿੱਗੀ ਹੈ, ਜਿਹਦੀ ਮਿਸਾਲ ਜਦੋਂ ਤੁਹਾਡੀਆਂ 3 ਸੀਟਾਂ ਰਹਿ ਗਈਆਂ ਵਿਧਾਨ ਸਭਾ ਦੇ ਵਿੱਚ ਤੇ ਪਹਿਲੀ ਇਲੈਕਸ਼ਨ ਲੋਕ ਸਭਾ ਦੀ ਆਈ, ਪਹਿਲਾਂ ਤੁਸੀਂ ਕੋਸ਼ਿਸ਼ ਕੀਤਾ ਕਿ ਸਾਰਿਆਂ ਨੂੰ ਇਕੱਠੇ ਕਰਕੇ ਅਸੀਂ ਕੋਈ ਅੱਗੇ ਫਰੰਟ ਤੇ ਲੱਗ ਜਾਈਏ, ਪਰ ਉਹ 'ਚ ਤੁਹਾਡੇ ਤੋਂ ਵੀ ਅੱਗੇ ਸ਼ਾਤਰ ਦਿਮਾਗ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨੇ ਤੁਹਾਡਾ ਪੈਂਤੜਾ ਸਮਝ ਗਿਆ, ਉਹ ਬਾਹਰ ਹੋ ਗਿਆ ਤੁਹਾਡੇ ਤੋਂ।
ਕਿਉਂਕਿ ਤੁਸੀਂ ਚਾਹੁੰਦੇ ਸੀ ਹੁਣ ਚਾਰ ਚੁਫੇਰੇ ਤੁਹਾਨੂੰ ਲੋਕਾਂ ਨੇ ਨਕਾਰਤਾ ਆ ਤੇ ਪੰਥ ਦੇ ਏਜੰਡੇ ਤੇ ਆ ਜਾਓ। ਫੇਰ ਤੁਸੀਂ ਬੰਦੀ ਸਿੰਘ ਯਾਦ ਆਏ ਤੁਹਾਨੂੰ, ਬੰਦੀ ਸਿੰਘਾਂ ਦੇ ਗੀਤ ਗਾਉਂਦੇ ਰਹੇ ਤੁਸੀਂ ਜਾ ਕੇ ਜੰਤਰ ਮੰਤਰ ਤੇ। ਤੇ ਜਦੋਂ 10 ਸਾਲ ਸਰਕਾਰ ਰਹੀ, ਤੁਸੀਂ ਕਿਸੇ ਬਾਰੇ ਕੋਈ ਪਤਾ ਤੱਕ ਨਹੀਂ ਲਿਆ। ਜਦੋਂ 10 ਸਾਲ ਸਰਕਾਰ 'ਚ ਤੁਸੀਂ ਸੈਂਟਰ ਦੇ ਵਜ਼ੀਰ ਰਹੇ, ਤੁਸੀਂ ਉੱਥੋਂ ਕੰਮ ਕਰਵਾ ਸਕਦੇ ਸੀ, ਉਦੋਂ ਤੁਹਾਨੂੰ ਕੋਈ ਬੰਦੀ ਸਿੰਘ ਯਾਦ ਨਹੀਂ ਆਇਆ। ਉਦੋਂ ਤੁਸੀਂ ਜਾ ਕੇ ਰਾਜੋਆਣੇ ਦੀ ਭੈਣ ਨੂੰ ਉੱਥੇ ਖੜ੍ਹਾ ਕਰ ਦਿੱਤਾ ਇਲੈਕਸ਼ਨ ਦੇ ਵਿੱਚ ਤੇ ਜ਼ਮਾਨਤ ਉੱਥੋਂ ਜ਼ਬਤ ਹੋਈ। ਉੱਥੋਂ ਫਿਰ ਤੁਹਾਨੂੰ ਪਤਾ ਲੱਗਾ ਕਿ ਸਾਡੀ ਇੱਥੇ ਵੀ ਦਾਲ ਨਹੀਂ ਗਲਦੀ। ਫਿਰ ਤੁਸੀਂ amritpal ਨੂੰ ਸਪੋਰਟ ਕੀਤਾ। ਜਦੋਂ amritpal ਹੁਣ ਬੋਲਣ ਲੱਗ ਗਿਆ ਤੇ ਹੁਣ ਤੁਹਾਨੂੰ ਇਹ ਹੋਇਆ ਕਿ ਹੁਣ ਕਿਉਂ ਨਾ ਜਿਹੜਾ ਬਾਕੀ ਇੱਕ ਬੰਦਾ ਜਾਣਾ, ਜਿਹੜਾ ਇੱਕ ਪਰਿਵਾਰ ਦਾ ਜੀ ਹੈ, ਹੁਣ amritpal ਦੇ ਅਗੇਂਸਟ ਲੱਗ ਜਾਓ, ਬਾਕੀ ਅਸੀਂ ਉੱਧਰ ਲੱਗ ਚੁੱਕੇ ਹਾਂ। ਸੋ ਇਹ ਕਨਕਲੂਡ ਮੈਂ ਇਸ ਚੀਜ਼ ਤੇ ਆਉਣਾ ਆ ਕਿ ਇਹ ਜੋ ਕੁਝ ਵੀ ਵਰਤਾਂਤ ਵਾਪਰਦੇ, ਇਹ ਸਿਰਫ ਰਾਜਨੀਤੀ ਤੱਕ ਆਪਣਾ ਸੰਬੰਧ ਰੱਖਦੇ ਆ। ਬਹੁਤ ਕੁਝ ਵਿਕਰਮ ਜੀ ਤੁਹਾਡੇ ਤੇ ਇਲਜ਼ਾਮ ਆਉਂਦੇ ਆ, ਪਰ ਮੈਂ ਉਹਨਾਂ ਤੇ ਬਹੁਤੀ ਗੱਲ ਨਹੀਂ, ਟਿੱਪਣੀ ਨਹੀਂ ਅੱਜ ਕਰਦਾ। ਅੱਜ ਜਿਹੜਾ ਮੁੱਦਾ ਆ, ਅੱਜ ਪੰਜਾਬ ਦੇ ਵਿੱਚ amritpal ਦਾ ਮੁੱਦਾ ਜ਼ਿਆਦਾ ਗੰਭੀਰ ਹੈ। ਅੱਜ ਪੰਜਾਬ ਦੇ ਵਿੱਚ ਜਿਹੜੀ ਸਥਿਤੀ ਬਣੀ ਪਈ ਹੈ ਉਹ ਜ਼ਿਆਦਾ ਗੰਭੀਰ ਹੈ। ਤੁਸੀਂ ਜਿੱਦਣ ਪੱਗ ਬੱਧੀ ਸੀ ਤੁਹਾਨੂੰ ਉਦਣ ਚੇਤਾ ਹੋਣਾ ਚਾਹੀਦਾ ਸੀ, ਉਸ ਤੋਂ ਪਹਿਲਾਂ ਵੀ ਉਹਦੇ ਬਿਆਨ ਉਹੀ ਸੀ, ਬਿਆਨ ਘੱਟ ਨਹੀਂ ਸੀ ਉਹਦੇ। ਔਰ ਜਿੱਥੇ ਤੱਕ ਪੰਜਾਬ 'ਚ ਅਮਨ ਸ਼ਾਂਤੀ ਦੀ ਗੱਲ ਹੈ, ਜੇ ਕੋਈ ਵੀ ਇਤਿਹਾਸ ਦਾ ਪੰਨਾ ਫੋਲੇਗਾ ਤੇ ਤੁਹਾਡਾ ਜਿਹੜਾ ਰੋਲ ਹੈ ਉਹ ਕਦੀ ਵੀ ਪੰਜਾਬ ਦੇ ਹੱਕ 'ਚ ਜ਼ਿਆਦਾ ਨਹੀਂ ਹੋਇਆ। ਬੇਸ਼ੱਕ ਸਰਕਾਰ ਤੁਸੀਂ ਬਣਾਉਂਦੇ ਰਹੇ, ਸਰਕਾਰ ਬਣਨ ਦੇ ਬਾਅਦ 10 ਸਾਲ ਦੇ ਵਿੱਚ ਜੋ ਪੰਜਾਬ ਦੇ ਵਿੱਚ ਹਾਲਾਤ ਪੈਦਾ ਹੋਏ ਆ, ਜੋ ਨਸ਼ੇ ਦਾ ਪ੍ਰਕੋਪ ਹੋਇਆ, ਜੋ ਨੌਜਵਾਨ ਕੁਰਾਹੇ ਪੈ ਕੇ ਗੈਂਗਸਟਰ ਬਣੇ, ਉਹਦੀ ਹੁਣ ਬਾਰ-ਬਾਰ ਅਸੀਂ ਪ੍ਰੈਸ ਕਾਨਫਰੰਸ 'ਚ ਜ਼ਿਕਰ ਕੀ ਕਰੀਏ, ਉਹਦੇ ਸਾਰੇ ਜ਼ਿੰਮੇਵਾਰ ਤੁਸੀਂ ਜੇ। ਤੁਹਾਨੂੰ ਭਲੀ ਭਾਂਤ ਸਾਰਾ ਪੰਜਾਬ ਜਾਣਦਾ, ਪੰਜਾਬ ਨੇ ਉਸ ਬਾਰੇ ਤੁਹਾਨੂੰ ਜਵਾਬ ਦੇ ਵੀ ਦਿੱਤਾ ਹੈ।